ਟਾਂਡਾ ਦੇ ਪਿੰਡ ਪਤੀ ਫਿਰੋਜ ਰੋਲੀਆਂ ਵਿੱਚਬੀਤੀ ਦਿਨੀ ਡਕੈਤੀ ਕਰਨ ਵਾਲੇ ਤਿੰਨ ਮੁਲਜ਼ਮ ਗ੍ਰਿਫਤਾਰ। ਟਾਂਡਾ ਦੇ ਪਿੰਡ ਫਿਰੋਜ ਵਿੱਚ ਦਰਵਾਜ਼ਾ ਲਾ ਰਾਤ ਸਮੇਂ ਹੋਈ ਲੁੱਟਖੋਹ ਦੀ ਵਾਰਦਾਤ ਨੂੰ ਟਾਂਡਾ ਪੁਲਿਸ ਨੇ ਮਹਿਜ਼ 10 ਦਿਨਾਂ ਵਿੱਚ ਸੁਲਝਾ ਲਿਆ ਹੈ। ਇਸ ਸਬੰਧੀ ਥਾਣਾ ਟਾਂਡਾ ਵਿਖੇ ਹੋਈ ਪ੍ਰੈਸ ਕਾਨਫਰੰਸ ਦੌਰਾਨ ਡੀ.ਐਸ.ਪੀ ਟਾਂਡਾ ਦਵਿੰਦਰ ਸਿੰਘ ਬਾਜਵਾ ਤੇ ਥਾਣਾ ਮੁਖੀ ਟਾਂਡਾ ਇੰਸਪੈਕਟਰ ਗੁਰਜਿੰਦਰਜੀਤ ਸਿੰਘ ਸਨਾਗਰਾ ਨੇ ਦੱਸਿਆ ਕਿ 26 ਤੋਂ 27 ਜੁਲਾਈ ਦੀ ਦਰਮਿਆਨੀ ਰਾਤ ਨੂੰ ਪਿੰਡ ਟਾਂਡਾ ਦੇ ਪਿੰਡ ਫਿਰੋਜ ਵਿਖੇ ਲੁੱਟ ਖੋਹ ਦੀ ਵਾਰਦਾਤ ਵਾਪਰੀ ਸੀ, ਜਿਸ ਦੌਰਾਨ ਕੁਝ ਲੁਟੇਰਿਆਂ ਨੇ ਘਰ ਵਿੱਚ ਦਾਖਲ ਹੁੰਦੇ ਹੋਏ ਘਰ ਦੇ ਮਾਲਕ ਬੱਗਾ ਸਿੰਘ ਦੀ ਨੂੰਹ ਦਿਲਜੀਤ ਕੌਰ ਪਤਨੀ ਕਰਮਜੀਤ ਸਿੰਘ ਦੀ ਮਾਰ ਕੁੱਟ ਕਰਦੇ ਹੋਏ ਦਾ ਬੁਰੀ ਤਰ੍ਹਾਂ ਜ਼ਖਮੀ ਕਰ ਦਿੱਤਾ ਸੀ। ਉਪਰੰਤ ਲੁਟੇਰਿਆਂ ਨੇ ਪਿਸਤੌਲ ਅਤੇ ਤੇਜ਼ਧਾਰ ਹਥਿਆਰਾਂ ਦੇ ਬਲ ਤੇ ਉਸ ਦੇ ਸੋਨੇ ਦੇ ਗਹਿਣੇ ਤੇ ਨਕਦੀ ਲੈ ਕੇ ਫਰਾਰ ਹੋ ਗਏ ਸਨ। ਉਹਨਾਂ ਦੱਸਿਆ ਕਿ ਪੁਲਿਸ ਨੇ ਮਾਮਲਾ ਦਰਜ ਕਰਦੇ ਹੋਏ ਤਫਤੀਸ਼ ਦੌਰਾਨ ਇਸ ਲੁੱਟ ਖੋਹ ਦੇ ਮਾਮਲੇ ਵਿੱਚ ਸ਼ਾਮਿਲ ਜਗਤਾਰ ਸਿੰਘ ਉਰਫ ਜੱਗਾ ਪੁੱਤਰ ਸਤਨਾਮ ਸਿੰਘ, ਸਾਜਣ ਲਾਲ ਪੁੱਤਰ ਵਸਣ ਲਾਲ ਵਾਸੀਆਂ ਨੇ ਲਿਟਾਨ ਥਾਣਾ ਭੁਲੱਥ ਜ਼ਿਲ੍ਹਾ ਕਪੂਰਥਲਾ ਅਤੇ ਮਨੀ ਪੁੱਤਰ ਸੁਖਵਿੰਦਰ ਪਾਲ ਵਾਸੀ ਤਲਵੰਡੀ ਜੰਡੋਰ ਥਾਣਾ ਕਰਤਾਰਪੁਰ ਜ਼ਿਲ੍ਹਾ ਜਲੰਧਰ ਨੂੰ ਗ੍ਰਿਫਤਾਰ ਕਰਕੇ ਵਾਰਦਾਤ ਵਿੱਚ ਵਰਤੀ ਗਈ ਮਹਿੰਦਰਾ ਬਲੈਰੋ ਗੱਡੀ, ਮਾਰੂ ਹਥਿਆਰ, ਚੋਰੀਸ਼ੁਦਾ ਸੋਨੇ ਦਾ ਕੜਾ, ਦੋ ਸੋਨੇ ਦੀਆਂ ਬਾਲੀਆਂ ਤੇ ਨਕਦੀ ਬਰਾਮਦ ਕੀਤੀ। ਉਹਨਾਂ ਦੱਸਿਆ ਕਿ ਇਸ ਵਾਰਦਾਤ ਵਿੱਚ ਹੋਰ ਦੋਸ਼ੀ ਵੀ ਸ਼ਾਮਿਲ ਹਨ, ਜਿਨ੍ਹਾਂ ਦਾ ਖੁਲਾਸਾ ਆਉਣ ਵਾਲੇ ਸਮੇਂ ਵਿੱਚ ਕੀਤਾ ਜਾਵੇਗਾ। ਡੀਐਸਪੀ ਟਾਂਡਾ ਦਵਿੰਦਰ ਸਿੰਘ ਬਾਜਵਾ ਨੇ ਹੋਰ ਦੱਸਿਆ ਕਿ ਇਹਨਾਂ ਦੋਸ਼ੀਆਂ ਉੱਪਰ ਪਹਿਲਾਂ ਤੋਂ ਵੀ ਲੁੱਟਾਂ ਖੋਹਾਂ ਤੇ ਐਨ.ਡੀ.ਪੀ.
ਹਾਂਜੀ, ਇੱਕ 26 ਤਰੀਕ ਨੂੰ, 26 27 ਦੀ ਦਰਮਿਆਨੀ ਰਾਤ ਨੂੰ ਪਿੰਡ ਫਿਰੋਜ ਰੋਲੀਆਂ ਬਜ਼ੁਰਗ ਬੱਗਾ ਸਿੰਘ ਦੇ ਘਰੇ ਲੁੱਟ ਹੋਈ ਸੀ, ਜਿਨ੍ਹਾਂ ਦੇ ਜਿਹੜੀ ਨੂੰਹ ਉਹਨਾਂ ਦੀ ਦਲਜੀਤ ਕੌਰ ਪਤਨੀ ਕਮਲਜੀਤ ਸਿੰਘ, ਜਿਨ੍ਹਾਂ ਨੂੰ ਗੰਭੀਰ ਰੂਪ ਦੇ ਵਿੱਚ ਜ਼ਖਮੀ ਕਰਕੇ ਤੇ ਕਾਫੀ ਇਹਨਾਂ ਦਾ ਸਮਾਨ ਲੁੱਟ ਕੇ ਲੈ ਕੇ ਗਏ ਸੀ। ਕੜਾ ਸੀ, ਚੈਨੀ ਸੀ, ਹੋਰ ਵੀ ਜਿਹੜਾ ਕੀਮਤੀ ਸਮਾਨ ਆ, ਉਹ ਲੁੱਟ ਕੇ ਲੈ ਕੇ ਗਏ ਸੀਗੇ। ਅਨਟ੍ਰੇਸ ਮੁਕੱਦਮਾ ਸੀਗਾ ਇਹ ਤੇ ਸਾਡੀ ਟੀਮ ਐਸਐਚਓ ਟਾਂਡਾ ਗੁਰਿੰਦਰਜੀਤ ਸਿੰਘ ਨਾਗਰਾ ਔਰ ਇਹਨਾਂ ਦੀ ਡੈਡੀਕੇਟਿਡ ਟੀਮ, ਜਿਹਦੇ ਵਿੱਚ ਏਐਸਆਈ ਰਾਜਵਿੰਦਰ ਚੌਂਕੀ ਇੰਚਾਰਜ ਬਸਤੀ ਬੋਹੜਾਂ ਔਰ ਉਹਨਾਂ ਦੇ ਨਾਲ ਮੁੰਡਾ ਜੱਸੀ, ਪੁਨੀਤ ਸ਼ਰਮਾ ਤੇ ਵਿਕਾਸ, ਬਹੁਤ ਹੀ ਇਹਨਾਂ ਨੇ ਬਹੁਤ ਐਫਰਟ ਕਰਕੇ ਔਰ ਸਾਡੇ ਮੇਰੇ ਗਨਮੈਨ ਮੁੰਡੇ ਦਲਜਿੰਦਰ, ਰਿਸ਼ਭ ਤੇ ਸੁਖਜਿੰਦਰ, ਅਸੀਂ ਵੱਖ-ਵੱਖ ਜਿਹੜੀਆਂ ਟੀਮਾਂ ਬਣਾ ਕੇ ਅਸੀਂ ਸਾਰਾ ਇਨਵੈਸਟੀਗੇਸ਼ਨ ਕੀਤੀ ਔਰ ਸੀਸੀਟੀਵੀ ਕੈਮਰਿਆਂ ਦੀ ਮਦਦ ਦੇ ਨਾਲ ਅਸੀਂ ਕਰੀਬ 77 ਕਿਲੋਮੀਟਰ ਅਸੀਂ ਇਸ ਚੀਜ਼ ਨੂੰ ਅਸੀਂ ਫੋਲੋ ਕਰਦੇ ਹੋਏ ਇਹਨਾਂ ਦੋਸ਼ੀਆਂ ਤੱਕ ਪਹੁੰਚੇ। ਔਰ ਸਾਡੇ ਇਸ ਮੁਕੱਦਮੇ ਨੂੰ ਟਰੇਸ ਕਰਨ ਦੇ ਵਿੱਚ ਸਾਡੇ ਸੀਨੀਅਰ ਪੁਲਿਸ ਅਫਸਰ ਜਿਹੜੇ ਸ੍ਰੀ ਸੰਦੀਪ ਮਲਿਕ ਜੀ, ਉਹਨਾਂ ਦੇ ਦਿਸ਼ਾ ਨਿਰਦੇਸ਼, ਸਾਡੇ ਐਸਪੀਡੀ ਸਾਹਿਬ ਮੁਕੇਸ਼ ਕੁਮਾਰ ਜੀ, ਜਿਨ੍ਹਾਂ ਦੇ ਦਿਸ਼ਾ ਨਿਰਦੇਸ਼ ਹੇਠ ਅਸੀਂ ਇਹ ਸਾਰਾ ਜਿਹੜਾ ਪ੍ਰੋਸੈਸ ਚਲਾਇਆ ਔਰ ਸਾਨੂੰ ਕਾਮਯਾਬੀ ਮਿਲੀ। ਕਾਮਯਾਬੀ ਦੇ ਵਿੱਚ ਅਸੀਂ ਤਿੰਨ ਬੰਦੇ ਅਸੀਂ ਰਾਉਂਡ ਅਪ ਕਰ ਲਏ ਆ, ਜਿਨ੍ਹਾਂ ਦੇ ਨਾਂ ਤੁਹਾਡੇ ਮੈਂ ਸਾਹਮਣੇ ਦੱਸਦਾ ਜੀ। ਇੱਕ ਤੇ ਹੈਗਾ ਜੀ ਲੱਟਾਂ ਪਿੰਡ ਤੋਂ ਜੱਗਾ, ਜਗਤਾਰ ਸਿੰਘ ਜੱਗਾ, ਔਰ ਇੱਕ ਸਾਜਨ ਆ, ਇੱਕ ਮਨੀ। ਜਿਹੜਾ ਇਹਦੇ ਵਿੱਚ ਮੇਨ ਬੰਦਾ ਆ ਜਿਹੜਾ ਉਹ ਮਨੀ ਆ, ਜਿਹਦਾ ਸਾਰਾ ਇਹਨੇ ਆਪਣਾ ਇਹਨਾਂ ਬੰਦਿਆਂ ਦੇ ਕੋਲੋਂ ਮਾਰੂ ਹਥਿਆਰ, ਇੱਕ ਪਿਸਟਲ ਆ 30 ਬੋਰ ਦਾ ਕੰਟਰੀ ਮੇਡ, ਔਰ ਇੱਕ ਅਸੀਂ ਕੜਾ ਜਿਹੜਾ ਹੈ ਗੰਗਾ ਨਗਰ ਤੋਂ ਅਸੀਂ ਰਿਕਵਰ ਕਰਕੇ ਲਿਆਂਦਾ ਇਹਨਾਂ ਨੇ।
ਵੇਟ ਕਾਫੀ ਹੈ।
ਇਹਦਾ ਕਾਫੀ weight ਆ, ਕਰੀਬ 6.5 ਗ੍ਰਾਮ ਦੇ ਕਰੀਬ ਇਹਦਾ weight ਆ।
6.5 ਤੋਲੇ।
ਸਾਢੇ ਸੌਰੀ 6.5 ਤੋਲੇ ਇਹਦਾ weight ਆ। ਔਰ ਸਾਡੇ ਜਿਹੜਾ ਹੋਰ ਵੀ ਜਿਹੜੇ ਇਹਦੇ ਵਿੱਚ ਜੇ ਤਿੰਨ ਬੰਦੇ ਹੋਰ ਹੈਗੇ ਆ, ਉਹਨਾਂ ਦਾ ਨਾਂ ਅਸੀਂ ਤੁਹਾਡੇ ਸਾਹਮਣੇ ਜੇ ਨਹੀਂ ਰੱਖ ਸਕਦੇ। ਆਉਣ ਵਾਲੇ ਸਮੇਂ ਦੇ ਵਿੱਚ ਤਫਤੀਸ਼ ਦੇ ਵਿੱਚ ਅਸੀਂ ਲਿਆਵਾਂਗੇ ਔਰ ਅੱਗੇ ਵੀ ਅਸੀਂ ਦੇਖਾਂਗੇ ਵੀ ਹੋਰ ਅੱਗੇ ਕਿਹਦੇ ਕਿਹਦੇ ਨਾਂ ਆਉਂਦੇ ਆ ਜੀ।
ਸਰ, ਇਹਨਾਂ ਤੇ ਪਹਿਲੇ ਕੋਈ ਥਾਣੇ ਦੇ ਮੁਕੱਦਮੇ ਦਰਜ ਹੈ?
ਬਿਲਕੁਲ ਜੀ, ਹੈਗੇ ਆ ਮੁਕੱਦਮੇ।
ਜੱਗੇ ਦਾ ਹੈਗਾ।
ਜਗਤਾਰ ਜੱਗੇ ਦੇ ਜਿਹੜਾ ਲੱਟਾ ਪਿੰਡ ਤੋਂ ਹੈਗਾ, ਇਹਦੇ ਤੇ ਪਰਚਾ ਹੈਗਾ। ਇਸ ਵਾਰਦਾਤ ਦੇ ਵਿੱਚ ਜਿਹੜੀ ਗੱਡੀ ਇਹਨਾਂ ਨੇ ਵਰਤੀ ਆ, ਬਲੈਰੋ ਗੱਡੀ, ਉਹ ਵੀ ਰਿਕਵਰ ਕਰ ਲਈ ਆ ਤੇ ਹੋਰ ਵੀ ਜਿਹੜੇ ਮਾਰੂ ਹਥਿਆਰ ਇਹਨਾਂ ਦੇ ਕੋਲ ਸੀਗੇ, ਜਿਨ੍ਹਾਂ ਨੇ ਵਾਰਦਾਤ ਦੇ ਵਿੱਚ ਉਹ ਅੰਜਾਮ ਦਿੱਤਾ, ਉਹ ਸਾਰੇ ਅਸੀਂ ਜਿਹੜੇ ਰਿਕਵਰ ਕਰ ਲਏ ਆ ਜੀ।
ਜਿਹੜਾ ਜੀ ਵਾਰਦਾਤ ਦੇ ਵਿੱਚ ਇਹਨਾਂ ਨੇ ਲੁੱਟ ਖੋਹ ਕੀਤੀ ਸੀ, ਉਹ ਸਾਰਾ ਸਮਾਨ ਬਰਾਮਦ ਹੋ ਚੁੱਕਾ ਜੀ?
ਜਿਹੜਾ ਮੇਨ ਜਿਹੜਾ ਹੈਗਾ ਜੀ, ਜਿਹੜਾ ਕੜਾ ਸੀਗਾ, ਉਹ ਅਸੀਂ ਰਿਕਵਰ ਕਰ ਲੈਂਦਾ ਆ। ਜਿਹੜਾ ਇੱਕ ਇਹਨਾਂ ਦੀ ਚੈਨੀ ਆ ਤੇ ਕੁਝ ਥੋੜਾ ਜਿਹਾ ਹੋਰ ਹੈਗਾ ਆ ਚੈਨੀ ਆ, ਉਹ ਵੀ ਕੋਈ 4-5 ਤੋਲੇ ਦੀ ਦੱਸਦੇ ਆ। ਉਹ ਅਜੇ ਇਹਨਾਂ ਦਾ ਜਿਹੜਾ ਇਹਨਾਂ ਦਾ ਜਿਹੜਾ ਸਹਿਪਾਠੀ ਸੀਗਾ, ਉਹਨੂੰ ਅਸੀਂ ਰਾਉਂਡ ਅਪ ਕਰਕੇ ਫਿਰ ਆਪਾਂ ਉਹਦੇ ਕੋਲ ਰਿਕਵਰੀ ਕਰਾਂਗੇ।
ਇਹ ਮਾਮਲਾ ਸਰ ਲੁੱਟ ਖੋਹ ਦਾ ਹੀ ਆ ਕਿ ਜਾਂ ਕੋਈ ਹੋਰ ਜਾਤੀ ਰੰਜਿਸ਼ ਦਾ?
ਅਜੇ ਜਿਹੜਾ ਫਿਲਹਾਲ ਸਾਡੇ ਦੇਖਣ ਦੇ ਵਿੱਚ ਆਇਆ ਆ, ਜਿਹੜਾ ਅਸੀਂ ਅੱਗੇ ਚੱਲਿਆ ਆ, ਅਜੇ ਤੱਕ ਇਹਨਾਂ ਦਾ ਜਿਹੜਾ ਉਹ ਲੁੱਟ ਖੋਹ ਦਾ ਹੀ ਪ੍ਰੋਸੈਸ ਸੀਗਾ। ਜਿਹੜਾ ਅੱਗੇ ਦੇਖਦੇ ਹਾਂ, ਹੁਣ ਅੱਗੇ ਅੱਗੇ ਜਿੱਦਾਂ ਇਨਵੈਸਟੀਗੇਸ਼ਨ ਚੱਲੂਗੀ, ਕੁਝ ਕਾਲ ਡਿਟੇਲਾਂ ਖੰਗਾਲਾਂਗੇ ਤੇ ਅਸੀਂ ਅਜੇ ਜਿਹੜਾ ਬਗੈਰ ਤਫਤੀਸ਼ ਤੋਂ ਕਿਸੇ ਦਾ ਨਾਂ ਲੈਣਾ ਚੰਗਾ ਨਹੀਂ ਹੈਗਾ ਜੀ।
ਡਾਕਟਰ ਸਾਹਿਬ, ਇਹ ਇੱਕੋ ਜਗ੍ਹਾ ਨਾਲ ਸੰਬੰਧਿਤ ਹੈਗੇ ਸਾਰੇ ਦੋਸ਼ੀ?
ਨਹੀਂ, ਇਹ ਸੈਪਰੇਟ ਸੈਪਰੇਟ ਹੈ ਜੀ। ਇਹਨਾਂ ਦਾ ਦੋ ਬੰਦੇ ਹੈਗੇ ਜਿਹੜੇ ਉਹ ਲੱਟਾਂ ਪਿੰਡ ਦੇ ਹੈਗੇ ਆ, ਇੱਕ ਪਿੰਡ ਖੈਰਾਬਾਦ ਪਿੰਡ ਪੈਂਦਾ ਜੀ, ਉੱਥੋਂ ਦੇ ਆ, ਭੁਲੱਥ ਥਾਣੇ ਦੇ ਜੀ।
ਆਪਾਂ ਬਾਕੀ ਗੱਲ।